ਸਤਿ ਸ਼੍ਰੀ ਅਕਾਲ ਜੀ। ਸਰਦੀਆਂ ਦਾ ਮੌਸਮ ਤੇ ਵੱਖਰੀ ਵੱਖਰੀ ਸਬਜ਼ੀ ਹੈ ਨਾ, ਕਦੀ ਸਾਗ, ਕਦੀ ਪਾਲਕ, ਕਦੀ ਮੇਥੀ, ਮੇਥਿਆਂ ਦੀ ਸਬਜ਼ੀ ਹੈ ਨਾ। ਇਹ ਸਬਜ਼ੀਆਂ ਤਰ੍ਹਾਂ ਤਰ੍ਹਾਂ ਦੀਆਂ ਨਾ, ਗਾਜਰ, ਗੋਭੀ, ਸਾਰੀਆਂ ਸਬਜ਼ੀਆਂ ਆਪਾਂ ਬਣਾਉਂਦੇ ਹਾਂ ਨਾ। ਅੱਜ ਮੈਂ ਬਣਾਉਣ ਲੱਗੀ ਹਾਂ ਮਟਰ। ਮਟਰ ਮੈਂ ਕਿਲੋ ਲਿਆਂਦੇ ਸੀ, ਕਿਲੋ ਦੇ ਵਿੱਚੋਂ ਮੇਰੇ ਆਹੀ ਨਿਕਲੇ ਤਕਰੀਬਨ ਕਿ 600-700 ਗ੍ਰਾਮ ਆ। ਤੇ ਆਪਾਂ ਇਹਦੇ ਵਿੱਚੋਂ ਥੋੜ੍ਹੇ ਜਿਹੇ ਰੱਖਾਂਗੇ, ਜ਼ਿਆਦਾ ਨਹੀਂ ਗਾ, ਥੋੜ੍ਹੇ ਜਿਹੇ ਰੱਖਾਂਗੇ। ਤੇ ਆਪਾਂ ਪਾਇਆ ਵਿੱਚ ਇੱਕ ਲਵਾਂਗੇ ਅਦਰਕ ਦਾ ਟੁਕੜਾ, ਫਿਰ ਨਾਲ ਲਵਾਂਗੇ ਲਸਣ, 5 ਤੋਂ 6 ਹਰੀਆਂ ਮਿਰਚਾਂ ਤੇ 2 ਲਵਾਂਗੇ ਆਪਾਂ ਮੋਟੇ ਪਿਆਜ਼। ਤੇ ਆਓ ਆਪਾਂ ਇਹਨਾਂ ਨੂੰ ਕਰਦੇ ਹਾਂ ਕੱਟ ਕੇ ਮਸਾਲਾ। ਤੇਲ ਗਰਮ ਹੋ ਗਿਆ, ਆਪਾਂ ਕੀ ਕੀ ਚੀਜ਼ਾਂ ਪਾ ਰਹੇ ਹਾਂ। ਮੈਂ ਤੁਹਾਨੂੰ ਸੱਚੀ ਦੱਸਾਂ, ਮੇਰਾ ਸਟੈਂਡ ਦਾ ਅੱਜ ਉੱਪਰਲਾ ਸਿਰ ਜਿਹਾ ਟੁੱਟ ਗਿਆ। ਇਹ ਹੋਰ ਦਾ ਚੱਕ ਕੇ ਸਿਰ ਜੇ ਫਸਾਇਆ ਵਿੱਚ ਆਪਾਂ। ਜੀਰਾ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼ ਕੱਟੇ, ਤੇ ਇਹ 'ਚ ਪਾਵਾਂਗੇ ਆਪਾਂ ਅਦਰਕ ਦੇ ਟੁਕੜੇ, ਲੰਬੇ ਲੰਬੇ ਕੱਟ ਲਏ, ਕਿਉਂਕਿ ਆਪਾਂ ਪੀਸਣਾ ਹੀ ਆ ਹਨਾ। ਇਹ ਥੋੜ੍ਹਾ ਨਰਮ ਜਿਹਾ ਹੋ ਜਾਊਗਾ ਫਿਰ, ਕਈ ਵਾਰੀ ਨਾ ਵਿੱਚ ਰਹਿ ਜਾਂਦੇ ਹੈਗੇ ਪੀਸ। ਜਦ ਨਰਮ ਹੋਣਗੇ ਉਦੋਂ ਫਿਰ ਆਪਾਂ ਇਹਨੂੰ ਇਹਦੇ ਵਿੱਚ ਪਾ ਲਾਂਗੇ। ਹਾਂ, ਵਿੱਚ ਪਾ ਲਿਆ ਆਪਾਂ ਲਸਣ ਔਰ ਹਰੀਆਂ ਮਿਰਚਾਂ। ਆਪਾਂ ਇਹਨੂੰ ਹੁਣ ਮਿਕਸ ਕਰ ਲੈਂਦੇ ਹਾਂ ਸਾਰੇ ਕਾਸੇ ਨੂੰ। ਕਿਉਂ ਲਸਣ ਜਿਹੜਾ ਹੁੰਦਾ ਆਪਾਂ ਛਿੱਲ ਕੇ ਰੱਖ ਲਓ ਤਾਂ ਟਾਈਮ ਘੱਟ ਲੱਗਦਾ ਹੈ ਨਾ ਦਾਲ ਪਾਣੀ ਨੂੰ। ਜ਼ਿਆਦਾ ਟਾਈਮ ਤਾਂ ਲਸਣ ਹੀ ਲੈਂਦਾ ਵਾ ਮੇਰੇ ਖਿਆਲ 'ਚ ਤਾਂ, ਬਾਕੀ ਤੁਹਾਨੂੰ ਭੈਣਾਂ ਨੂੰ ਪਤਾ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਬਰਾਊਨ ਕਰ ਲੈਣਾ। ਆਪਾਂ ਚੰਗੀ ਤਰ੍ਹਾਂ ਇਹ 'ਚ ਮਾਰ ਲੈਂਦੇ ਹਾਂ ਕੜਛੀ। ਅਸੀਂ ਇਹਨੂੰ ਆਪਾਂ ਇਸ ਤਰ੍ਹਾਂ ਪਿਆਜ਼ ਬਰਾਊਨ ਕਰਾਂਗੇ। ਹਲੇ ਆਪਣੇ ਪਿਆਜ਼ ਬਰਾਊਨ ਨਹੀਂ ਹੋਏ। ਜਦੋਂ ਬਰਾਊਨ ਹੋਣ, ਉਹਦੇ ਵਿੱਚ ਇਹਦੇ ਆਪਾਂ ਪਾਵਾਂਗੇ ਟਮਾਟਰ। ਟਮਾਟਰ ਆਪਾਂ ਨੇ ਕੱਟ ਕੇ ਰੱਖ ਲਏ ਆ। ਜਿੰਨਾ ਆਪਾਂ ਮਸਾਲਾ ਭੁੰਨਾਂਗੇ ਆਪਣਾ, ਉਨਾ ਹੀ ਜ਼ਿਆਦਾ ਟੇਸਟ ਬਣਦੀ ਹੈ ਸਬਜ਼ੀ। ਚੰਗੀ ਤਰ੍ਹਾਂ ਭੁੰਨ ਲੈਣੇ ਆਪਾਂ ਇਹ। ਅੱਜ ਹੁਣ ਆਪਾਂ ਪਾ ਦਾਂਗੇ ਇਹ 'ਚ ਟਮਾਟਰ, ਆਪਣੇ ਚੰਗੀ ਤਰ੍ਹਾਂ ਹੀ ਹੋ ਗਏ ਆ। ਆਪਾਂ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਨਮਕ ਸਵਾਦ ਅਨੁਸਾਰ। ਤੁਹਾਨੂੰ ਪਤਾ ਹੀ ਹੈ ਨਮਕ ਕਿੰਨਾ ਪਾਉਣਾ, ਘੱਟ ਹੋ ਪਾ ਲਓ ਤੇ ਦੁਬਾਰਾ ਫਿਰ ਪਾ ਸਕਦੇ ਹਾਂ ਆਪਾਂ। ਮੈਂ ਨਮਕ ਘੱਟ ਹੀ ਪਾਵਾਂਗੀ। ਥੋੜ੍ਹੀ ਜਿਹੀ ਹਲਦੀ ਪਾ ਦਿਆਂਗੀ ਮੈਂ, ਥੋੜ੍ਹੀ ਜਿਹੀ ਲਾਲ ਮਿਰਚ। ਬਾਕੀ ਦੇ ਮਸਾਲੇ ਆਪਾਂ ਬਾਅਦ ਚ ਪਾਵਾਂਗੇ ਇਹਨੂੰ ਪੀਸਣ ਤੋਂ ਬਾਅਦ, ਜਦੋਂ ਇਹਦਾ ਪੇਸਟ ਤਿਆਰ ਹੋਏਗਾ। ਆਪਾਂ ਹੁਣ ਚੰਗੀ ਤਰ੍ਹਾਂ ਟਮਾਟਰ ਭੁੰਨ ਲੈਂਦੇ ਹਾਂ। ਜ਼ਿਆਦਾਤਰ ਮਸਾਲਾ ਭੁੰਨਣ ਤੇ ਟਾਈਮ ਹੀ ਲੱਗਦਾ ਹਨਾ। ਤੇ ਇੱਕ ਸਾਈਡ ਤੇ ਆਪਾਂ ਮਟਰ ਰਿੱਝਣੇ ਧਰ ਦਿੰਦੇ ਹਾਂ, ਇੱਕ ਸਾਈਡ ਤੇ ਮਸਾਲਾ ਤਿਆਰ ਕਰੋ ਤਾਂ ਜਲਦੀ ਬਹੁਤ ਬਣਦੀ ਹੈ ਸਬਜ਼ੀ। ਆਪਾਂ ਜੀ ਦੁਬਾਰੇ ਧਰਿਆ ਤੇਲ ਗਰਮ, ਥੋੜ੍ਹਾ ਜਿਹਾ ਘਿਓ ਪਾ ਕੇ ਵੈਸੇ ਤਾਂ ਮੈਂ ਤੁਸੀਂ ਦੇਖਿਆ ਬਹੁਤ, ਮੇਰਾ ਸਟੈਂਡ ਸੈੱਟ ਨਹੀਂ ਹੋ ਰਿਹਾ ਕਿਉਂਕਿ ਮੈਥੋਂ ਮੇਰਾ ਦੂਸਰਾ ਟੁੱਟ ਗਿਆ ਤੇ ਇਹ ਮੈਥੋਂ ਹੁਣ ਲੋਟ ਨਹੀਂ ਆ ਰਿਹਾ, ਤਾਂ ਇਹ ਹਿੱਲੀ ਜੇ ਜਾ ਰਿਹਾ ਵਾ ਇਹ ਨਾ। ਥੋੜ੍ਹਾ ਜਿਹਾ ਪਾਵਾਂਗੇ ਜੀਰਾ ਤੇ ਰਾਈ। ਆਪਾਂ ਜੀਰਾ ਰਾਈ ਪਾ ਕੇ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਫਿਰ ਇਹ 'ਚ ਪਾਵਾਂਗੇ ਆਪਾਂ ਜਿਹੜਾ ਪੀਸਿਆ ਹੋਇਆ ਮਸਾਲਾ। ਵਿੱਚ ਪਾਵਾਂਗੇ ਆਪਾਂ ਹਿੰਗ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਸਬਜ਼ੀ ਵਾਲਾ ਮਸਾਲਾ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ। ਵਿੱਚ ਪਾਵਾਂਗੇ ਆਪਾਂ ਇਹ ਗਰਮ ਮਸਾਲਾ, ਧਨੀਆ ਪਾਊਡਰ, ਦੇਗੀ ਮਿਰਚ। ਵਿੱਚ ਪਾਵਾਂਗੇ ਸ਼ਾਹੀ ਪਨੀਰ ਵਾਲਾ ਮਸਾਲਾ। ਮੈਂ ਹਰ ਦਾਲ ਸਬਜ਼ੀ 'ਚ ਪਾ ਲੈਂਦੀ ਹਾਂ, ਇਹ ਜ਼ਰੂਰੀ ਥੋੜ੍ਹਾ ਆਪਾਂ ਪਨੀਰ 'ਚ ਹੀ ਪਾਉਣਾ ਹੁੰਦਾ ਹੈ ਨਾ। ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲੈਂਦੇ ਹਾਂ। ਜਿਹੜੇ ਆਪਾਂ ਇਹ 'ਚ ਆਲੂ ਪਾਵਾਂਗੇ, ਉਹ ਵੀ ਮੈਂ ਉਬਾਲ ਕੇ ਪਾਵਾਂਗੀ। ਲਓ ਜੀ, ਮਸਾਲਾ ਆਪਣਾ ਸਮਝੋ ਤਿਆਰ ਹੋ ਗਿਆ। ਪਾਣੀ ਪਾ ਲੈਂਦੇ, ਥੋੜ੍ਹਾ ਜਿਹਾ ਉਬਲ ਜਾਏਗਾ। ਉਬਲਣ ਦਾ ਮਤਲਬ ਕਿ ਮਸਾਲੇ ਪੱਕ ਜਾਣਗੇ, ਜਿਹੜੇ ਆਪਾਂ ਵਿੱਚ ਪਾਏ ਨੇ ਤਾਂ ਕੱਚੇ ਜਿਹੇ ਰਹਿ ਜਾਣੇ ਨੇ। ਜਿੰਨਾ ਪਕਾਵਾਂਗੇ ਆਪਾਂ, ਜਿੰਨਾ ਇਹਨੂੰ ਆਪਾਂ ਭੁੰਨਾਂਗੇ ਮਸਾਲਾ, ਓਨੀ ਆਪਣੀ ਦਾਲ ਸਬਜ਼ੀ ਸਵਾਦ ਬਣਦੀ ਹੈ। ਅੱਜ ਤਾਂ ਪੂਰੇ ਮੈਨੂੰ ਲੱਗ ਰਿਹਾ ਦਿਸਣਾ ਨਹੀਂ, ਕਿਉਂਕਿ ਮੇਰਾ ਸਟੈਂਡ ਦਾ ਭਾਈ ਟੁੱਟਿਆ, ਬਾਰ-ਬਾਰ ਵੀ ਦੱਸਣਾ, ਕਿਆ ਦੱਸਣਾ। ਲਓ ਜੀ, ਮਸਾਲਾ ਬਣ ਕੇ ਆਪਣਾ ਤਿਆਰ ਹੈ। ਉਧਰ ਆਪਾਂ ਧਰਿਆ ਰਿੱਝਣੇ ਮਟਰ, ਉਹ ਤੁਹਾਨੂੰ ਦਿਖਾਵਾਂਗੇ ਸਬਜ਼ੀ 'ਚ ਪਾ ਕੇ। ਹਾਂਜੀ, ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ। ਆਪਾਂ ਇਹ 'ਚ ਥੋੜ੍ਹਾ ਜਿਹਾ ਹੋਰ ਪਾਣੀ ਪਾ ਦਿੰਦੇ ਹਾਂ ਕਿਉਂਕਿ ਆਪਾਂ ਮਟਰ ਰਿੰਨਾਂਗੇ। ਮਟਰ ਮੈਂ ਉਬਾਲੇ ਸੀ, ਥੋੜ੍ਹੇ ਜਿਹੇ ਕੱਚੇ ਆ ਹਨਾ, ਕੱਚੇ ਰਹਿ ਜਾਣ ਫਿਰ ਟੇਸਟ ਜਿਹਾ ਨਹੀਂ ਬਣਦੇ ਨਾ। ਆਲੂ ਮੇਰੇ ਉਬਾਲੇ ਪਏ, ਮਟਰ ਆਪਾਂ ਲੈ ਲਏ। ਆਪਾਂ ਆਪਦੀ ਦੋ ਮੈਂਬਰਾਂ ਦੀ ਸਬਜ਼ੀ ਬਣਾਉਣੀ ਹੈ, ਜ਼ਿਆਦਾ ਨਹੀਂ ਬਣਾ ਕੇ ਰੱਖਣੀ, ਜਿਹੜੀ ਦੋ ਕੁ ਟਾਈਮ ਚੱਲੇ ਬਸ। ਤੇ ਇਸ ਤੋਂ ਆਲੂ ਆਪਣੇ ਉਬਾਲੇ ਪਏ, ਆਪਾਂ ਉਹ ਪਾਵਾਂਗੇ ਇਹਦੇ ਵਿੱਚ ਬਾਅਦ 'ਚ। ਬਣ ਗਿਆ ਤੇ ਆਪਾਂ ਹੁਣ ਇਹ 'ਚ ਪਾ ਦਿੰਦੇ ਹਾਂ ਆਲੂ ਹਨਾ। ਆਲੂ ਬਾਹਲੇ ਬਰੀਕ ਜਿਹੇ ਨਹੀਂ ਕਰਨੇ, ਮੈਂ ਲਿਮਟ ਜਿਹੇ ਹਿਸਾਬ ਜਿਹੇ ਦੀ ਰੱਖਾਂਗੀ, ਮੁੜ ਕੇ ਵੀ ਇਹ ਸੇਕ ਲੱਗਣਾ ਵਾ। ਆਹ ਲਓ ਜੀ, ਆਪਾਂ ਇਹ 'ਚ ਆਲੂ ਤੇ ਪਾ ਦਿੱਤੇ ਆ। ਤੁਹਾਨੂੰ ਘੱਟ ਆਲੂ ਲੱਗਦੇ ਤਾਂ ਤੁਸੀਂ ਹੋਰ ਪਾ ਸਕਦੇ, ਪਰ ਮੇਰੇ ਹਸਬੈਂਡ ਨੂੰ ਆਲੂ ਨਹੀਂ ਚੰਗੇ ਲੱਗਦੇ, ਜਿਹੜੀ ਮੇਨ ਬਿਮਾਰੀ ਹੈ ਨਾ। ਮੈਨੂੰ ਆਲੂ ਚੰਗੇ ਲੱਗਦੇ ਆ, ਮਟਰਾਂ 'ਚ ਪਾਏ ਚੰਗੇ ਲੱਗਣੇ ਹਨਾ। ਆਪਣੀ ਸਬਜ਼ੀ ਬਣ ਕੇ ਤਿਆਰ ਆ ਤੇ ਇਹ 'ਚ ਪਾਵਾਂਗੇ ਆਪਾਂ ਧਨੀਆ ਕੱਟ ਕੇ, ਤਾਂ ਹੋਰ ਟੇਸਟ ਬਣੇਗਾ। ਤੇ ਤੁਸੀਂ ਜ਼ਰੂਰ ਦੱਸਿਓ। ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਿਓ। ਜੋ ਨਿਊ ਆਏ ਆ ਤਾਂ ਸਬਸਕ੍ਰਾਈਬ ਕਰ ਲਿਓ ਭਾਈ। ਤੇ ਬਾਕੀ ਲਾਈਕ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਇਹ 'ਚ ਹੁਣ ਧਨੀਏ ਦੀ ਤਿਆਰੀ ਕਰ ਲੈਂਦੇ ਹਾਂ, ਨਾਲ ਹੀ ਆਪਾਂ ਧਨੀਆ ਪਾ ਦਿੰਦੇ ਆ, ਹਨਾ। ਚੰਗਾ ਲੱਗਦਾ ਵਾ। ਚਾਨਣ ਘੱਟ ਪੈ ਰਿਹਾ ਇੱਧਰੋਂ, ਲਾਈਟ ਦੂਸਰੀ ਹੋ ਗਈ। ਲਓ ਜੀ, ਤੇ ਇਹ ਲਾਈਟਾਂ ਦਾ ਚਾਨਣ ਪੈਂਦਾ ਤੇ ਸਬਜ਼ੀ ਲੱਗਦੀ ਪੀਲੀ ਪੀਲੀ, ਵੈਸੇ ਲਾਲ ਸਬਜ਼ੀ ਬਣੀ ਹੋਈ ਹੈ ਮੇਰੀ। ਆਪਾਂ ਥੋੜ੍ਹਾ ਜਿਹਾ ਧਨੀਆ ਕੱਟ ਕੇ ਰੱਖ ਲੈਂਦੇ ਹਾਂ, ਫਿਰ ਜਦੋਂ ਪਾਉਣਾ ਹੋਇਆ ਆਪਾਂ ਪਾ ਲਾਂਗੇ ਇਹਦੇ 'ਚ। ਤੇ ਵੈਸੇ ਤਾਂ ਧਨੀਆ ਨਾ ਤੁਸੀਂ ਮੌਕੇ ਜੇ ਤੇ ਪਾਇਆ ਕਰੋ, ਫਿਰ ਉਹ ਸਵਾਦ ਲੱਗਦਾ। ਕੱਚਾ ਕੱਚਾ ਜਿਹਾ ਵਿੱਚ ਰਿੱਝ ਕੇ ਨਾ ਪਿਲਕਿਆ ਜਿਹਾ ਬਣ ਜਾਂਦਾ ਵਾ, ਹਨਾ। ਤੁਸੀਂ ਵੀ ਦੇਖਿਆ ਹੋਣਾ। ਤੇ ਮੈਂ ਹੁਣ ਇਹ ਧਨੀਆ ਕੱਟ ਕੇ ਆਪਾਂ ਤਿਆਰੀ ਕਰਕੇ ਰੱਖ ਲਈ, ਜਦ ਖਾਣੀ ਹੋਈ ਰੋਟੀ ਉਸ ਟਾਈਮ ਆਪਾਂ ਇਹਦੇ ਵਿੱਚ ਪਾਵਾਂਗੇ, ਚੰਗਾ ਲੱਗਦਾ। ਸਬਜ਼ੀ ਆਪਣੀ ਬਣ ਕੇ ਰੈਡੀ ਹੋ ਗਈ ਹੈ। ਤੁਸੀਂ ਵੀ ਆ ਜਾਓ, ਮੇਰੇ ਨਾਲ ਬਹਿ ਕੇ ਖਾਓ ਭੈਣੋ, ਵੀਰੋ। ਚਲੋ ਜੀ, ਆਪਣਾ ਸਬਜ਼ੀ ਬਿਲਕੁਲ ਰੈਡੀ ਆ। ਧਨੀਆ ਪਾਵਾਂਗੇ ਆਪਾਂ ਖਾਂਦੇ। ਆਲੂ ਵੀ ਮੇਰੇ ਤਾਂ ਉਬਾਲੇ ਸੀਗੇ ਮੈਂ, ਹਨਾ। ਮਟਰ ਮੇਰੇ ਥੋੜ੍ਹੇ ਜਿਹੇ ਕੱਚੇ ਰਹਿ ਗਏ ਸੀ, ਪਤਾ ਨਹੀਂ ਕਿਉਂ। ਮੈਂ ਕਿਹਾ ਚਲੋ ਆਪਾਂ 5-7 ਮਿੰਟ ਸੇਕ ਲਵਾ ਲੈਂਦੇ ਹਾਂ। ਤੇ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਧੰਨਵਾਦ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਸਭ ਦੇ ਘਰਾਂ 'ਚ ਖੁਸ਼ੀਆਂ ਦੇ ਦੀਵੇ ਬਲਦੇ ਰਹਿਣ। Okay, bye, Tata.